ਸੂਹੀ ਮਹੱਲਾ ਪਹਿਲਾ ਘਰ ਦੂਜਾ ਏਕ ਓੰਕਾਰ ਸਤਿਗੁਰ ਪ੍ਰਸਾਦਿ। ਸੂਹੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਘਰ ਦੂਜੇ ਦੇ ਅੰਦਰ ਹੁਕਮਨਾਮਾ ਅੰਗ ਨੰਬਰ ਸੱਤ ਸੌ ਅਠਾਈ ਤੇ ਸੁਭਾਈਮਾਨ ਬਖਸ਼ਿਸ਼ ਕਰਦੇ ਹਨ। ਅਕਾਲ ਪੁਰਖ ਏਕੈ, ਕਣ ਕਣ ਵਿੱਚ ਰਮਿਆ, ਗੁਰੂ ਦੀ ਕਿਰਪਾ ਸਦਕਾ ਪ੍ਰਾਪਤ ਹੁੰਦਾ ਹੈ। ਅੰਤਰ ਵਸੈ ਨਾ ਬਾਹਰ ਜਾਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਉਹ ਪਰਮਾਤਮਾ ਜਿਹੜਾ ਸਭੈ ਘਟ ਰਾਮ ਬੋਲੇ, ਜਿਹੜਾ ਸਾਰਿਆਂ ਦੇ ਵਿੱਚ ਵਸਦਾ ਹੈ, ਉਹ ਹਿਰਦੇ ਦੇ ਅੰਦਰ ਵਸਦਾ ਹੈ, ਉਹ ਬਾਹਰ ਨਹੀਂ। ਉਸ ਨੂੰ ਬਾਹਰ ਲੱਭਣ ਦੀ ਕੋਸ਼ਿਸ਼ ਨਾ ਕਰ। ਅੰਮ੍ਰਿਤ ਛੋੜ ਕਾਹੇ ਬਿਖਾਏ। ਜਿਹੜੇ ਪਰਮਾਤਮਾ ਨੂੰ ਬਾਹਰ ਲੱਭਦੇ ਫਿਰਦੇ ਨੇ ਉਹ ਇਵੇਂ ਹੈ ਜਿਵੇਂ ਅੰਮ੍ਰਿਤ ਨੂੰ ਛੱਡ ਕੇ ਜ਼ਹਿਰ ਖਾਣ ਦੇ ਬਰਾਬਰ ਹੈ। ਪਰਮਾਤਮਾ ਰੂਪੀ ਅੰਮ੍ਰਿਤ ਹਿਰਦੇ ਦੇ ਅੰਦਰ ਹੈ, ਉਸ ਨੂੰ ਛੱਡ ਕੇ ਬਾਹਰ ਬਿਖ ਜ਼ਹਿਰ ਖਾਣ ਦੀ ਕੋਸ਼ਿਸ਼ ਨਾ ਕਰ। ਐਸਾ ਗਿਆਨ ਜਪੋ ਮਨ ਮੇਰੇ, ਐ ਮੇਰੇ ਮਨ ਐਸਾ ਗਿਆਨ ਪ੍ਰਾਪਤ ਕਰ। ਹੋਵੋ ਚਾਕਰ ਸਾਚੇ ਕੇਰੇ, ਉਸ ਪਰਮਾਤਮਾ ਦੇ ਸੱਚੇ ਤੇ ਸੁੱਚੇ ਚਾਕਰ ਬਣੋ। ਰਹਾਓ ਗਿਆਨ ਧਿਆਨ ਸਭ ਕੋਈ ਰਵੈ, ਹਰ ਕੋਈ ਗਿਆਨ ਤੇ ਧਿਆਨ ਦੀ ਗੱਲ ਕਰਦਾ ਹੈ। ਉਹ ਪਰਮਾਤਮਾ ਜਿਹੜਾ ਹੈ ਮਨੁੱਖ ਨੂੰ ਗਿਆਨ ਬਖਸ਼ਿਸ਼ ਕਰਦਾ ਹੈ ਤੇ ਗਿਆਨ ਦੇ ਨਾਲ ਜਦੋਂ ਧਿਆਨ ਪਰਮਾਤਮਾ ਦੇ ਚਰਨਾਂ ਵਿੱਚ ਜੁੜਦਾ ਹੈ, ਬਾਂਦਨ ਬਾਂਦਿਆਂ ਸਭ ਜਗ ਭਵੈ। ਜਿਹੜਾ ਸਾਰਾ ਸੰਸਾਰ ਜਿਹੜਾ ਮਨੁੱਖ ਹੈ ਬੰਧਨਾਂ ਦੇ ਵਿੱਚ ਫਸਿਆ ਹੋਇਆ ਹੈ, ਬੰਧਨਾਂ ਵਿੱਚ ਫਸ ਕੇ ਵਹਿਮਾਂ ਭਰਮਾਂ ਦੇ ਚੁੰਗਲ ਦੇ ਵਿੱਚ ਫਸ ਕੇ ਆਪਣਾ ਜੀਵਨ ਬਰਬਾਦ ਕਰ ਰਿਹਾ ਹੈ, ਉਸ ਤੋਂ ਬਚ ਸਕਦਾ ਹੈ ਪਰਮਾਤਮਾ ਦੇ ਗਿਆਨ ਨੂੰ ਧਿਆਨ ਨੂੰ ਪ੍ਰਾਪਤ ਕਰਕੇ। ਸੇਵਾ ਕਰੇ ਸੋ ਚਾਕਰ ਹੋਏ, ਉਸ ਪਰਮਾਤਮਾ ਦੀ ਦਰ 'ਤੇ ਕੀਤੀ ਹੋਈ ਸੇਵਾ ਤਾਂ ਹੀ ਸਫਲ ਹੈ ਜੇ ਚਾਕਰ ਬਣ ਕੇ, ਨੌਕਰ ਬਣ ਕੇ ਕੀਤੀ ਜਾਵੇ। ਜਲ ਥਲ ਮਹੀਅਲ ਰਵ ਰਹਿਆ ਸੋਏ, ਉਹ ਪਰਮਾਤਮਾ ਜਲ ਥਲ ਹਰ ਪਾਸੇ ਉਹ ਆਪ ਹੀ ਬਿਰਾਜਮਾਨ ਹੈ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਅਖੀਰ ਵਿੱਚ ਕਹਿੰਦੇ, ਐ ਸਿੱਖਾ ਤੇਰੀ ਇਹ ਹੈਬਿਟ, ਤੇਰੀ ਆਦਤ ਬਣ ਜਾਵੇ ਕਿ ਤੂੰ ਆਪਣੇ ਆਪ ਨੂੰ ਕਵੇਂ ਕਿ ਮੇਰੇ ਵਰਗਾ ਬੁਰਾ ਨਹੀਂ ਤੇ ਦੂਸਰਿਆਂ ਵਰਗਾ ਚੰਗਾ ਕੋਈ ਨਹੀਂ। ਹਮ ਨਹੀਂ ਚੰਗੇ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿੰਦੇ ਮੈਂ ਬਿਲਕੁਲ ਵੀ ਗੁਣਾਂ ਕਰਕੇ ਚੰਗਾ ਨਹੀਂ, ਬੁਰਾ ਨਹੀਂ ਕੋਈ, ਨਾ ਹੀ ਮੈਂ ਕਿਸੇ ਨੂੰ ਬੁਰਾ ਆਖਦਾ ਹਾਂ। ਪ੍ਰਣਵਤ ਨਾਨਕ ਤਾਰੈ ਸੋਏ, ਪ੍ਰਾਣਾਂ ਦਾ ਪਤੀ ਦਾਸ ਨਾਨਕ ਆਖਦਾ ਹੈ ਕਿ ਉਸ ਪਰਮਾਤਮਾ ਨੇ ਮੈਨੂੰ ਤਾਰ ਲਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।